ਨਜ਼ਾਰਾ ਜਿਹਾ ਆ ਗਿਆ ਬੁੜਿਆਂ ਦੀ ਗੱਲਾਂ ਸੁਣ ਕੇ। ਪਤਾ ਨਹੀਂ ਕੀ ਗੱਲਾਂ ਕਰਦੀ ਤੇ ਉਹ, ਫਲਾਣੇ ਰਾਜੇ ਨੇ ਫਲਾਣਾ ਕਿੱਲਾ ਜਿੱਤਿਆ, ਢਿਮਕੇ ਰਾਜੇ ਨੇ ਢਿਮਕਾ ਕਿੱਲਾ ਜਿੱਤਿਆ। ਉਹ ਗੱਲਾਂ ਵਧੀਆ ਸੀ ਬੁੜਿਆਂ ਦੀਆਂ। ਪਤਾ ਨਹੀਂ ਚਾਚਾ ਕੀ ਕਹੂਗਾ ਯਾਰ, ਉੱਠਦਾ ਤਾਂ ਨਹੀਂ ਹੈਗਾ। ਚੱਲ ਦੇਖਦੇ ਆ। ਚਾਚਾ, ਉਹ ਚਾਚਾ ਘਰੀਂ ਆ? ਉਹ ਚਾਚਾ, ਉਹ ਪਿਆ ਸੁੱਤਾ। ਉਹ ਚਾਚਾ, ਚਾਚਾ।
ਕੌਣ ਆ ਓਏ? ਉਹ ਸਾਲਾ ਮੈਂ ਲੱਗਦਾ ਭੈਣ ਚੋ ਜਮਰਾਜ ਆ ਗਿਆ।
ਮੈਂ ਆ ਚਾਚਾ।
ਅੱਛਾ, ਮੈਂ ਤਾਂ ਯਾਰ ਗੂੜ੍ਹੀ ਨੀਂਦ ਸੁੱਤਾ। ਕੌਣ ਆ ਤੂੰ? ਹਾਂ, ਆ ਗਿਆ। ਹਾਂ, ਹੁਣ ਕੀ ਕਰਨ ਆਇਆ ਉਰੇ?
ਮੈਂ ਤਾਂ ਚਾਚਾ ਉੱਥੇ ਗਿਆ ਸੀਗਾ, ਬੁੜਿਆਂ ਕੋਲ ਗਿਆ ਸੀਗਾ।
ਬੁੜਿਆਂ ਕੋਲ ਕੀ ਪੱਦ ਸੁੰਘਣ ਗਿਆ ਸੀ? ਹੈਂ? ਮੈਂ ਤੈਨੂੰ ਕਿਹੜਾ ਕੰਮ ਭੇਜਿਆ ਸੀ? ਉੱਥੇ ਤਾਂ ਗਿਆ ਨਹੀਂ ਤੂੰ, ਬੁੜਿਆਂ ਕੋਲੇ ਵਗ ਗਿਆ ਉੱਥੇ।
ਤੂੰ ਮਾੜੀ ਮੋਟੀ ਸ਼ਰਮ ਕਰ, ਸਿਆਣਾ ਬਿਆਣਾ ਬੰਦਾ ਤੂੰ।
ਸ਼ਰਮ ਵਾਲੀ ਕਿਹੜੀ ਗੱਲ ਐ ਇਹ ਚ? ਤੁਹਾਨੂੰ ਕੰਮ ਕਾਰ ਵਾਸਤੇ ਕਹਿੰਦੇ, ਤੁਹਾਡੇ ਮੌਤ ਪੈਂਦੀ ਆ, ਬਾਹਰ ਕਾਹਤੇ ਜਾਂਦੇ ਹੋ ਤੁਸੀਂ?
ਕੰਮ ਕਾਰ ਨੂੰ ਦੱਸ ਚਾਚਾ, ਕਿਹੜੇ 40 ਕਿੱਲੇ ਨੇ ਉਰੇ?
40 ਕਿੱਲੇ ਬੁੱਗੇ, 40 ਕਿੱਲੇ ਬਣਾਤੇ ਸਾਨੇ, ਤਾਂ ਹੀ ਤੁਹਾਨੂੰ 40 ਕਿੱਲਿਆਂ ਦੀ ਉਹ ਆਂਦੀ ਆ, ਗੱਲਾਂ ਆਂਦੀਆਂ ਤੁਹਾਨੂੰ। 4 ਤੋਂ 40 ਬਣਾਏ ਨੇ।
4 ਤੋਂ 40 ਬਣਾਏ ਨੇ?
ਹਾਂ।
ਉਹ ਕਦੋਂ ਬਣਾਏ ਨੇ?
ਕਦੋਂ ਬਣਾਏ ਨੇ ਤੁਸੀਂ ਜਦ ਪਤਾ ਨਹੀਂ ਕਿਹੜੀ ਜੂਨ ਚ ਹੋਵੋਗੇ। ਓਹੋ ਹੁਣ ਵਾਲੀ ਗੱਲ ਨਹੀਂ ਹੁੰਦੀ।
ਚੱਲ ਚਾਚਾ।
ਤੁਹਾਡੇ ਡਾਂਗ ਫਿਰੂਗੀ ਸਿੱਧੀ ਹੁਣ।
ਚਾਚਾ।
ਤੁਹਾਡੇ ਹੁਣ ਡਾਂਗ ਫਿਰਨ ਵਾਲੀ ਵਾ, ਮੈਂ ਦੇਖ ਲਿਆ।
ਕਿਉਂ ਚਾਚਾ ਮੱਛਰਿਆ ਫਿਰਦਾ ਤੂੰ?
ਮੱਛਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਕਰ ਲੂੰ, ਦੱਸ ਕੀ ਕਰਨਾ ਗਾ?
ਮੈਂ ਤੈਨੂੰ ਕਿਹਾ ਸੀ ਵੀ ਉੱਥੇ ਰੋਟੀ ਦੇ ਕੇ ਆਣੀ ਆ ਭਈਏ ਦੀ, ਤੂੰ ਕਾਹਤੇ ਨਹੀਂ ਗਿਆ?
ਉਹ ਭਈਆ ਤਾਂ ਚਾਚਾ ਬਿਹਾਰ ਵਗ ਗਿਆ।
ਬਿਹਾਰ ਨਹੀਂ ਗਿਆ ਹੈਗਾ।
ਹਾਂ।
ਨਾ, ਉਰੀ ਆ ਉਹ, ਫੋਨ ਮਾਰ ਸਾਲੇ ਨੂੰ।
ਉਹ ਨਹੀਂ ਚਾਚਾ, ਬਿਹਾਰ ਵਗ ਗਿਆ, ਕੱਲ੍ਹ ਛੁੱਟੀ ਲੈ ਕੇ ਗਿਆ ਸੀ ਮੇਰੇ ਤੋਂ।
ਛੁੱਟੀ? ਤੂੰ ਕੌਣ ਆ ਛੁੱਟੀ ਦੇਣ ਵਾਲਾ? ਮੈਂ ਕਿੱਥੇ ਉਰੇ ਬੈਠਾ, ਮੇਰੇ ਕੋਲ ਨਹੀਂ ਆ ਸਕਦਾ ਉਹ?
ਕਹਿੰਦਾ ਮੰਮੀ ਪਾਪੇ ਨੂੰ ਮਿਲ ਕੇ ਆਵਾਂਗਾ।
ਮੰਮੀ ਪਾਪੇ ਨੂੰ ਮਿਲ ਕੇ ਆਉਂਗਾ। ਉਰੇ ਤਾਂ ਸਾਲਾ ਆਪਾਂ ਨੇ ਜਵਾਕ ਬਣਾ ਕੇ ਆਪਣੇ ਬੱਚਿਆਂ ਵਾਂਗ ਪਾਲਿਆ ਉਹ, ਅਸੀਂ ਨਹੀਂ ਹੈਗੇ ਮੰਮੀ ਪਾਪੇ ਉਹਦੇ?
ਕੋਈ ਨਾ ਚਾਚਾ, ਜਿਹੜੀ ਉਹ ਰੋਟੀ ਦੇ ਜਿਹੜੀ ਬੰਨ੍ਹੀ ਆ ਤੂੰ।
ਤੇ ਰੋਟੀ ਰੋਟੀ ਮੈਨੂੰ ਨਹੀਂ ਪਤਾ ਹੈਗਾ, ਆਪਣੀ ਮਾਂ ਨੂੰ ਪੁੱਛ ਜਾ ਕੇ, ਮੈਨੂੰ ਕੀ ਪਤਾ ਹੁਣ ਰੋਟੀ ਰੋਟੀ ਵਾਲਾ।
ਕਾਹਨੂੰ ਚਾਚਾ ਐ ਮਖੌਲਾਂ ਕਰਦਾ ਐ? ਮੈਂ ਉਹ ਕਰਾਂ ਮਨੋਰੰਜਨ ਦਾ ਕਰਾਂ ਤੇਰੇ ਅੱਗੇ ਗੀਤ ਜਿਹਾ ਹੈਗਾ ਮੇਰੇ ਲਵੇ ਇੱਕ।
ਉਹ ਕੀ ਹੁੰਦਾ?
ਸੁਣ ਲੈ ਫਿਰ। ਹੱਥ ਵਿੱਚ ਪੰਜਲੀ ਫੜ ਕੇ ਖਾਣ ਕਮਾਈ ਰੰਨਾਂ ਦੀ, ਪੈਸਾ ਲੁੱਟਦੇ ਸਾਰਾ ਜੂਈ ਵਿੱਚ ਹੰਢਾਉਂਦੇ ਨੇ ਠਾ।
ਆਹ ਲੱਛਣ ਸਾਲਾ ਦੇਖੀ ਕਰਦਾ ਮੇਰਾ।